ਇੱਕ ਹੋਰ ਝਟਕਾ ਲੱਗਿਆ ਹੈ। ਸੂਬੇ ਦੇ ਵਿੱਚ ਬੱਸਾਂ ਦਾ ਕਿਰਾਇਆ ਵੱਧ ਗਿਆ ਹੈ। ਏਸੀ ਬੱਸਾਂ ਦੇ ਕਿਰਾਏ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਤਕਰੀਬਨ ਵੀਹ ਫੀਸਦ ਦਾ ਇਜ਼ਾਫਾ ਬੱਸਾਂ ਦੇ ਕਿਰਾਏ ਦੇ ਵਿੱਚ ਕੀਤਾ ਗਿਆ ਹੈ। ਇੰਟੈਗਰਲ ਏਸੀ ਬੱਸ ਦੇ ਕਿਰਾਏ ਦੇ ਵਿੱਚ ਇਕਤਾਲੀ ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸੁਪਰ ਇੰਟੈਗਰਲ ਕੋਚ ਦਾ ਕਿਰਾਇਆ ਛਿਆਲੀ ਪੈਸੇ ਪ੍ਰਤੀ ਕਿਲੋਮੀਟਰ ਵਧਾਇਆ ਗਿਆ ਹੈ। ਤਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਤੋਂ ਬਾਅਦ ਇੱਕ ਮਹਿੰਗਾਈ ਦੇ ਝਟਕੇ ਲੱਗ ਰਹੇ ਨੇ, ਤਾਂ ਹੁਣ ਇੱਕ ਝਟਕਾ ਬੱਸਾਂ ਦੇ ਕਿਰਾਏ ਦੇ ਰੂਪ ਦੇ ਵਿੱਚ ਲੱਗਿਆ ਹੈ। ਏਸੀ ਬੱਸਾਂ ਦੇ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤਕਰੀਬਨ ਵੀਹ ਫੀਸਦ ਦਾ ਇਜ਼ਾਫਾ ਬੱਸਾਂ ਦੇ ਕਿਰਾਏ ਦੇ ਵਿੱਚ ਕੀਤਾ ਗਿਆ ਹੈ, ਜਿਸ ਦੇ ਨਾਲ ਸਿੱਧੇ ਤੌਰ ਦੇ ਉੱਤੇ ਰੋਜ਼ਾਨਾ ਸਫ਼ਰ ਕਰਨ ਵਾਲੇ ਲੋਕ ਜਿਹੜਾ ਹੈ ਬੱਸਾਂ ਦੀ ਵਰਤੋਂ ਕਰਦੇ ਨੇ, ਖਾਸ ਤੌਰ ਦੇ ਉੱਤੇ ਏਸੀ ਬੱਸਾਂ ਦੀ, ਉਹਨਾਂ ਦੀ ਜੇਬ ਦੇ ਉੱਤੇ ਇਹ ਬੋਝ ਪਏਗਾ ਤੇ ਜੇਬਾਂ ਹਲਕੀਆਂ ਹੋਣਗੀਆਂ, ਕਿਉਂਕਿ ਪੈਸਾ ਨਿਕਲੇਗਾ, ਵਾਧੂ ਪੈਸਾ। ਸਧਾਰਨ ਬੱਸਾਂ ਦਾ ਕਿਰਾਇਆ ਇੱਕ ਰੁਪਏ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਵਧਿਆ ਹੈ। ਟੈਂਕ ਇੰਟੈਗਰਲ ਕੋਚ ਦਾ ਕਿਰਾਇਆ ਦੋ ਦਸ਼ਮਲਵ ਇਕਾਹਠ ਪੈਸੇ ਵਧਿਆ ਹੈ। ਪੰਜਾਬੀਆਂ ਨੂੰ ਮਹਿੰਗਾਈ ਦਾ ਇਹ ਝਟਕਾ ਲੱਗਿਆ ਹੈ। ਤਾਂ ਸੂਬੇ ਦੇ ਵਿੱਚ ਬੱਸਾਂ ਦਾ ਕਿਰਾਇਆ ਵੱਧ ਗਿਆ ਹੈ। ਤਾਂ ਲੋਕਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਜੁੜੀ ਹੋਈ ਖਬਰ ਹੈ। ਕੱਲ੍ਹ ਤੋਂ ਲਾਗੂ ਹੋਵੇਗਾ ਵਧਿਆ ਹੋਇਆ ਕਿਰਾਇਆ। ਜਿਹੜਾ ਕਿਰਾਇਆ ਵੱਧ ਚੁੱਕਿਆ ਹੈ, ਕੱਲ੍ਹ ਤੋਂ ਲਾਗੂ ਹੋਏਗਾ। ਏਸੀ ਬੱਸਾਂ ਦੇ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ ਹੈ, ਤਾਂ ਸਿੱਧੇ ਤੌਰ ਦੇ ਉੱਤੇ ਆਮ ਲੋਕ ਪ੍ਰਭਾਵਿਤ ਹੋਣਗੇ। ਤਕਰੀਬਨ ਵੀਹ ਫੀਸਦ ਦਾ ਇਜ਼ਾਫਾ ਬੱਸਾਂ ਦੇ ਕਿਰਾਏ ਦੇ ਵਿੱਚ ਕੀਤਾ ਗਿਆ ਹੈ। ਤਾਂ ਵੀਹ ਫੀਸਦ ਦਾ ਇਜ਼ਾਫਾ ਹੋਇਆ ਹੈ। ਇੰਟੈਗਰਲ ਏਸੀ ਬੱਸ ਦੇ ਕਿਰਾਏ ਦੇ ਵਿੱਚ ਇਕਤਾਲੀ ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸੁਪਰ ਇੰਟੈਗਰਲ ਕੋਚ ਦਾ ਕਿਰਾਇਆ ਛਿਆਲੀ ਪੈਸੇ ਪ੍ਰਤੀ ਕਿਲੋਮੀਟਰ ਵਧਾਇਆ ਗਿਆ ਹੈ। ਤਾਂ ਸਧਾਰਨ ਬੱਸ ਦਾ ਕਿਰਾਇਆ ਇੱਕ ਰੁਪਏ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਵਧਿਆ। ਤਾਂ ਮੇਰੇ ਸਹਿਯੋਗੀ ਦਮਨਪ੍ਰੀਤ ਜੁੜੇ ਨੇ ਫੋਨ ਲਾਈਨ ਦੇ ਉੱਤੇ। ਤਾਂ ਦਮਨ, ਸਿੱਧੇ ਤੌਰ ਦੇ ਉੱਤੇ ਲੋਕਾਂ ਦੀ ਜੇਬ ਦੇ ਉੱਤੇ ਇਹ ਬੋਝ ਪੈ ਗਿਆ ਹੈ, ਕਿੰਨਾ ਕਿਰਾਇਆ ਵਧਾਇਆ ਗਿਆ ਹੈ, ਤਾਂ ਕਿਵੇਂ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ?
ਆ ਬਿਲਕੁਲ ਅਮਨ, ਕਿਉਂਕਿ ਲਗਾਤਾਰ ਕਹਿ ਲਈਏ ਕਹਿ ਲਈਏ ਕਿ ਪੰਜਾਬ ਦੇ ਲੋਕਾਂ ਦੇ ਜੇਬਾਂ ਦੇ ਉੱਪਰ ਭਾਰ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਇਸ ਤੋਂ ਪਹਿਲਾਂ ਬਿਜਲੀ ਦੀ ਸਬਸਿਡੀ ਦੇ ਵਿੱਚ ਕਟੌਤੀ ਕਰਨਾ ਔਰ ਉਸ ਤੋਂ ਬਾਅਦ ਹੁਣ ਇਹ ਬੱਸਾਂ ਨੂੰ ਲੈ ਕੇ ਇਹ ਵੱਡਾ ਫੈਸਲਾ ਲੈਣਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਟਰਾਂਸਪੋਰਟ ਵਿਭਾਗ ਦੇ ਵੱਲੋਂ ਕਿ ਜਿੱਥੇ ਆਰਡੀਨਰੀ ਜਿਹੜੀ ਏਸੀ ਬੱਸਾਂ ਨੇ ਉਹਨਾਂ ਦੇ ਜਿਹੜੇ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਵਿੱਚ ਵੀਹ ਪਰਸੈਂਟ ਦਾ ਵਾਧਾ ਹੋਇਆ, ਔਰ ਜਿਸ ਨੂੰ ਆਪਾਂ ਏਅਰਪੋਰਟ ਜਾਣ ਵਾਲੀਆਂ ਸੁਪਰ ਏਸੀ ਏਸੀ ਬੱਸਾਂ ਕਹਿ ਲੈਂਦੇ ਆ, ਉਸ ਦੇ ਵਿੱਚ ਅੱਸੀ ਪਰਸੈਂਟ ਵਾਧਾ ਤੇ ਇੱਕ ਉਸ ਤੋਂ ਵੀ ਉੱਪਰ ਸੁਪਰ ਵਾਲੀ 'ਚ ਸੌ ਪਰਸੈਂਟ ਦਾ ਵਾਧਾ ਹੋਇਆ।
ਹੂੰ ਜੀ
ਯਾਨੀ ਕਿ ਸਿੱਧੇ ਤੌਰ ਤੇ ਜਿਹੜੇ ਏਅਰਪੋਰਟ ਜਾਣ ਵਾਲੇ, ਜਿਸ ਨੂੰ ਲੈ ਕੇ ਆਪਣੀ ਪਿੱਠ ਥਪਥਪਾਉਂਦੇ ਪੰਜਾਬ ਦੇ ਮੁੱਖ ਮੰਤਰੀ ਵੀ ਨਜ਼ਰ ਆਉਂਦੇ ਸੀ ਕਿ ਅਸੀਂ ਜਿਹੜੀ ਏਅਰਪੋਰਟ ਤੱਕ ਬੱਸਾਂ ਸ਼ੁਰੂ ਕਰਤੀਆਂ ਨੇ, ਤਾਂ ਉਸ ਦੇ ਕਿਰਾਏ ਦੇ ਵਿੱਚ ਵੀ ਵਾਧਾ ਹੋ ਚੁੱਕਾ। ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਏਸੀ ਬੱਸਾਂ ਚੱਲ ਰਹੀਆਂ ਨੇ, ਭਾਵੇਂ ਉਹ ਇੱਕ ਸਿਟਿੰਗ ਏਸੀ ਬੱਸਾਂ ਹੁੰਦੀਆਂ ਨੇ, ਉਸ ਤੋਂ ਬਾਅਦ ਸਲੀਪਰ ਬੱਸਾਂ ਬਹੁਤ ਘੱਟ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਜਾਂ ਉਸ ਤੋਂ ਬਾਅਦ ਸੁਪਰ ਜਿਹੜੀਆਂ ਏਸੀ ਬੱਸਾਂ ਹੁੰਦੀਆਂ ਨੇ, ਤਾਂ ਉਹਨਾਂ ਦੇ ਕਿਰਾਏ ਦੇ ਵਿੱਚ ਹੁਣ ਵਾਧਾ ਹੋ ਚੁੱਕਾ ਹੈ। ਜੇਕਰ ਕੱਲ ਤੋਂ ਕੋਈ ਵੀ ਸਫ਼ਰ ਕਰੇਗਾ ਤਾਂ ਉਸ ਨੂੰ ਇਸ ਵਾਧੇ ਦਾ ਜਿਹੜਾ ਉਹ ਸਾਹਮਣਾ ਕਰਨਾ ਪਵੇਗਾ। ਤੇ ਇੱਕ ਵੱਡਾ ਝਟਕਾ ਕਹਿ ਲਈਏ ਪੰਜਾਬ ਦੇ ਲੋਕਾਂ ਨੂੰ ਹੁਣ ਬੱਸਾਂ ਦੇ ਵਿੱਚ ਵੀ ਮਿਲਿਆ ਹੈਗਾ। ਹਾਲਾਂਕਿ ਇਸ ਦੇ ਵਿੱਚ ਆਰਡੀਨਰੀ ਬੱਸਾਂ ਦੇ ਵਿੱਚ ਹਾਲੇ ਕੋਈ ਹਿਲਜੁਲ ਜਿਹੜੀ ਹੈ ਉਹ ਨਹੀਂ ਹੋਈ ਹੈ। ਉਹ ਇੱਕ ਸੌ ਪੰਤਾਲੀ ਰੁਪਏ ਜਿਹੜੀ ਹੈ ਪਰ ਕਿਲੋਮੀਟਰ ਪਰ ਪੈਸੇਂਜਰ ਜਿਹੜੀ ਉਹ ਚੱਲਦੀ ਹੈਗੀ, ਲੇਕਿਨ ਜਿਹੜੀ ਏਸੀ ਬੱਸਾਂ ਚੱਲਦੀ ਸੀ ਇੱਕ ਸੌ ਚੁਹੱਤਰ ਰੁਪਏ, ਉਸ ਦੇ ਵਿੱਚ ਹੁਣ ਵੀਹ ਪਰਸੈਂਟ ਦਾ ਵਾਧਾ ਹੋਇਆ। ਔਰ ਜਿਹੜੀ ਇੰਟੀਗਰਲ
ਜਿਹੜੀਆਂ ਨਾਰਮਲ ਬੱਸਾਂ ਨੇ ਕਿ ਉਹ ਉਸ ਦਾ ਉਸ ਦਾ ਕਿੰਨਾ ਵਾਧਾ ਹੋਇਆ ਹੈ ਦਮਨ?
ਵੇਖੋ, ਜਿਹੜੀਆਂ ਨਾਰਮਲ ਏਸੀ ਬੱਸਾਂ ਹੁੰਦੀਆਂ ਸੀਗੀਆਂ ਉਸ ਦੇ ਵਿੱਚ ਇੱਕ ਸੌ ਚੁਹੱਤਰ ਰੁਪਏ ਪਰ ਕਿਲੋਮੀਟਰ ਹੁੰਦਾ ਸੀ, ਉਸ ਦੇ ਵਿੱਚ ਵੀਹ ਪਰਸੈਂਟ ਦਾ ਵਾਧਾ ਹੋਇਆ। ਉਸ ਤੋਂ ਬਾਅਦ ਜਦੋਂ ਏਸੀ ਬੱਸਾਂ ਦੇ ਵਿੱਚੋਂ ਹੋਰ ਸੁਪਰ ਸਪੈਸ਼ਲ ਜਿਹੜੀ ਬੱਸ ਆਉਂਦੀ ਹੈਗੀ ਆ, ਹੋਰ ਜਿਹੜੀਆਂ ਜਿਨ੍ਹਾਂ ਦੀ ਸੀਟਾਂ ਜੇਕਰ ਕਹਿ ਲਈਏ ਆਪਾਂ ਮੁਲਾਇਮ ਹੁੰਦੀਆਂ ਨੇ, ਹੋਰ
ਵਿਦਆਊਟ ਏਸੀ ਦਮਨ, ਵਿਦਆਊਟ ਏਸੀ ਦਾ ਵੀ ਵਧਿਆ?
ਵੇਖੋ, ਹਲੇ ਤੱਕ ਜਿਹੜੀ ਨੋਟੀਫਿਕੇਸ਼ਨ ਆਈ ਹੈ ਇਸ ਦੇ ਵਿੱਚ ਵਿਦਆਊਟ ਏਸੀ ਦਾ ਕੋਈ ਵੀ ਜਿਹੜਾ ਇਨਕਰੀਜ਼ ਦਾ ਨਹੀਂ ਹੈਗਾ, ਲੇਕਿਨ ਏਸੀ ਬੱਸਾਂ ਦਾ ਜ਼ਰੂਰ ਕਿਤੇ ਨਾ ਕਿਤੇ ਆਰਡੀਨਰੀ ਏਸੀ ਬੱਸਾਂ ਦਾ ਇਹ ਕਿਰਾਏ ਦੇ ਵਿੱਚ ਵਾਧਾ ਜ਼ਰੂਰ ਅਮਨ ਹੋਇਆ ਹੈਗਾ।
ਜੀ, ਤਾਂ ਜਿਸ ਤਰੀਕੇ ਦੇ ਨਾਲ ਸਰਕਾਰ ਅਕਸਰ ਦਾਅਵਾ ਕਰਦੀ ਹੈ ਕਿ ਜਿਹੜੇ ਪਬਲਿਕ ਟਰਾਂਸਪੋਰਟ ਹੈ, ਖਾਸ ਤੌਰ ਦੇ ਉੱਤੇ ਬੱਸਾਂ ਦਾ ਜ਼ਿਕਰ ਕੀਤਾ ਜਾਂਦਾ ਹੈ ਸਰਕਾਰ ਦੇ ਵੱਲੋਂ, ਜਿਹੜੇ ਨੌਕਰੀ ਪੇਸ਼ਾ ਲੋਕ ਨੇ ਜਾਂ ਜਿਨ੍ਹਾਂ ਦੇ ਵੱਲੋਂ ਜਿਹੜੇ ਕਾਲਜੀਏਟ ਨੇ ਜਾਂ ਜਿਹੜੇ ਸਟੂਡੈਂਟਸ ਨੇ, ਉਹ ਆਮ ਤੌਰ ਦੇ ਉੱਤੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਦਮਨ, ਤਾਂ ਸਿੱਧੇ ਤੌਰ ਦੇ ਉੱਤੇ ਹੁਣ ਉਹ ਲੋਕਾਂ ਦੇ ਲਈ ਇਹ ਜਿਹੜੀ ਹੈ ਉਹ ਮਹਿੰਗਾਈ ਵਾਲੀ ਖਬਰ ਹੈ ਕਿ ਇਹਨਾਂ ਲੋਕਾਂ ਦੀ ਜੇਬ ਹੌਲੀ ਹੋ ਜਾਏਗੀ ਹੁਣ, ਕਿਉਂਕਿ ਜਿਹੜਾ ਕਿਰਾਇਆ ਵੱਧ ਗਿਆ।
ਬਿਲਕੁਲ ਦੇਖੋ ਅਮਨ, ਇਹ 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 ਅਮਨ ਦੇਖੋ, ਇਹ ਚੀਜ਼ ਗੌਰ ਕਰਨ ਵਾਲੀ ਵੀ ਹੈਗੀ ਹੈ ਕਿ ਦੋ ਇੱਕ ਦੋ ਦਿਨ ਪਹਿਲਾਂ ਹੀ ਜਦੋਂ ਸਰਕਾਰ ਨੇ ਪੰਜਾਬ ਦੇ ਵਿੱਚ ਡੀਜ਼ਲ ਤੇ ਪੈਟਰੋਲ ਦਾ ਰੇਟ ਵਧਾਇਆ ਹੈਗਾ, ਤੇ ਹੁਣ ਦੂਸਰੀ ਥਾਂ ਤੇ ਜਦੋਂ ਬੱਸਾਂ ਦਾ ਰੇਟ ਵਧਣਾ ਲਾਜ਼ਮੀ ਸੀਗਾ ਕਿ ਜਦੋਂ ਕਿਰਾਇਆ ਕਿਉਂਕਿ ਉਸੇ ਹਿਸਾਬ ਦੇ ਨਾਲ ਲਿੱਤਾ ਜਾ ਰਿਹਾ ਸੀ ਔਰ ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਦਾ ਰੇਟ ਵੱਧ ਗਿਆ ਸੀਗਾ।
ਹੂੰ
ਇਹ ਕਹਿ ਸਕਦੇ ਹਾਂ ਕਿ ਟਰਾਂਸਪੋਰਟਾਂ ਦਾ ਕਿਤੇ ਨਾ ਕਿਤੇ ਸਰਕਾਰ ਨੇ ਧਿਆਨ ਜ਼ਰੂਰ ਰੱਖਿਆ, ਲੇਕਿਨ ਲੋਕਾਂ ਦਾ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਜੇਬ ਤੇ ਵਜਨ ਪਿਆ ਹੈਗਾ। ਇੱਕ ਤਰਫ ਪੈਟਰੋਲ ਦੀ ਮਾਰ, ਜੋ ਪੈਟਰੋਲ ਡੀਜ਼ਲਾਂ ਦੇ ਵਿੱਚ ਰੇਟ ਦਾ ਵਾਧਾ ਹੋਇਆ, ਤੇ ਹੁਣ ਇਸ ਏਸੀ ਬੱਸਾਂ ਦੇ ਵਿੱਚ ਜਦੋਂ ਰੇਟ ਦਾ ਵਾਧਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚੋਂ ਕਈ ਸਵਾਰੀ ਹੈਗੀ ਜਿਹੜੀ ਏਸੀ ਬੱਸਾਂ ਦੇ ਨਾਲ ਸਫ਼ਰ ਕਰਦੀ ਹੈਗੀ ਆ, ਜੋ ਦਿੱਲੀ ਰੇਲਵੇ ਸਟੇਸ਼ਨ, ਦਿੱਲੀ ਦੇ ਏਅਰਪੋਰਟ ਤੱਕ ਜਾਣਾ ਹੋਵੇ ਜਾਂ ਦਿੱਲੀ ਤੱਕ ਜਾਣਾ ਹੋਵੇ ਜਾਂ ਹਰਿਆਣਾ ਤੱਕ ਜਾਣਾ ਹੋਵੇ ਜਾਂ ਸ਼ਿਮਲੇ ਤੱਕ ਜਾਣਾ ਹੋਵੇ, ਇੱਥੇ ਤੱਕ ਏਸੀ ਬੱਸਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਚੱਲਦੀਆਂ ਨੇ, ਤਾਂ ਉਹਨਾਂ ਦੇ ਕਿਰਾਏ ਦੇ ਵਿੱਚ ਵਾਧਾ ਹੋਇਆ ਤੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਹੁਣ ਆਮ ਜਿਹੜੇ ਏਸੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਹੁਣ ਮਹਿੰਗਾਈ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ।
ਜੀ ਜੀ ਬਹੁਤ ਬਹੁਤ ਧੰਨਵਾਦ ਦਮਨ ਤਮਾਮ ਜਾਣਕਾਰੀ ਦੇ ਲਈ। ਤਾਂ ਜਿਹੜੇ ਏਸੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਦੇ ਲਈ ਬੇਹੱਦ ਖਾਸ ਖਬਰ, ਤਾਂ ਇਜ਼ਾਫਾ ਹੋ ਗਿਆ ਹੈ ਕਿਰਾਏ ਦੇ ਵਿੱਚ।